ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਭਾਰਤ ਸਰਕਾਰ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਭਗਵੰਤ ਮਾਨ ਨੇ ਜੋ ਪਿਛਲੇ ਦਿਨੀਂ ਤਿੰਨ ਤਰੀਕ ਨੂੰ ਵੀ ਪੂਰੇ ਪੰਜਾਬ ਦੇ ਕਿਸਾਨ ਨਜ਼ਰਬੰਦ ਕੀਤੇ, ਥਾਣਿਆਂ 'ਚ ਬੰਦ ਕੀਤੇ, ਜੇਲ੍ਹਾਂ 'ਚ ਬੰਦ ਕੀਤੇ। ਇੱਕ ਪਾਸੇ ਤਾਂ ਭਾਰਤ ਸਰਕਾਰ ਐਮਐਸਪੀ ਤੇ ਮੀਟਿੰਗਾਂ ਕਰ ਰਹੀ ਆ, ਜੋ ਖਨੌਰੀ ਬਾਰਡਰ ਚੌਦਾਂ ਮਹੀਨਿਆਂ ਤੋਂ ਮੋਰਚਾ ਚੱਲ ਰਿਹਾ, ਸ਼ੰਭੂ ਬਾਰਡਰ ਤੇ ਚੱਲ ਰਿਹਾ, ਹੋਰ ਬਾਰਡਰਾਂ ਤੇ ਚੱਲ ਰਿਹਾ, ਤੇ ਦੂਜੇ ਪਾਸੇ ਅੱਜ ਜੋ ਸਾਡੇ ਜੋ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਕਿਸਾਨਾਂ ਨਾਲ ਦੁਰਵਿਹਾਰ ਕੀਤਾ, ਉਹਨਾਂ ਦੀਆਂ ਗੱਡੀਆਂ ਡਿਟੇਨ ਕੀਤੀਆਂ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਮੋਹਾਲੀ ਦੀ ਪੁਲਿਸ ਨੇ, ਪੰਜਾਬ ਦੀ ਪੁਲਿਸ ਨੇ। ਇੱਥੋਂ ਇਹ ਸਾਫ਼ ਜ਼ਾਹਰ ਹੋ ਗਿਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਕੇਂਦਰ ਦੀ ਮੋਦੀ ਸਰਕਾਰ ਨਾਲ ਰਲ ਕੇ, ਅਮਿਤ ਸ਼ਾਹ ਜੀ ਦੇ ਇਸ਼ਾਰੇ ਤੇ ਚੱਲ ਕੇ ਕਿਸ ਤਰ੍ਹਾਂ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਆ। ਸ਼ਾਂਤੀਪੂਰਵਕ ਬੈਠੇ ਕਿਸਾਨਾਂ ਨੂੰ ਇੱਕ ਸਾਲ ਤੋਂ, ਜਿੱਥੇ ਜਿਨ੍ਹਾਂ ਨੇ ਫੁੱਲ ਵੀ ਨਹੀਂ ਤੋੜਿਆ, ਉਹਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਇੱਕ ਡਿਟੇਨ ਕੀਤਾ, ਗੱਡੀਆਂ ਕਾਬੂ ਕੀਤੀਆਂ। ਸਰਦਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਸੌ ਤੋਂ ਸਵਾ ਸੌ ਦਿਨ ਤੋਂ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠੇ ਸੀ, ਉਹਨਾਂ ਦੀ ਗੱਡੀ ਕਿਸ ਤਰ੍ਹਾਂ ਕਿਡਨੈਪ ਕੀਤੀ। ਇੱਥੋਂ ਇਹ ਸਾਫ਼ ਝਲਕਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਖਾਸ ਕਰਕੇ ਅਪੀਲ ਕਰਨੀ ਚਾਹੁੰਦੇ ਆ ਕਿ ਜਿਹੜੀ ਭਗਵੰਤ ਮਾਨ ਤੁਹਾਡੀ ਆਪਣੀ ਚੁਣੀ ਹੋਈ ਸਰਕਾਰ, ਜਿਹਨੂੰ ਕਹਿੰਦੇ ਸੀ ਬਦਲਾਅ, ਇਹ ਬਾਕੀਆਂ ਕਿਸਾਨ ਬਾਕੀਆਂ ਸਰਕਾਰਾਂ ਨਾਲੋਂ ਵੀ ਅਤਿਆਚਾਰ ਕਰ ਵੱਧ ਕਰ ਰਹੀ ਆ ਤੇ ਇਹਨੇ ਦੱਸ ਦਿੱਤਾ ਕਿ ਇਹ ਇਹ ਕਾਰਪੋਰੇਟ ਤਕੜੇ ਲੋਕਾਂ ਦੀ, ਅੰਬਾਨੀਆਂ ਅਡਾਨੀਆਂ ਦੀ ਤੇ ਵਿਸ਼ਵ ਵਪਾਰ ਸੰਸਥਾ ਦੀ ਬਣੀ ਹੋਈ ਸਰਕਾਰ ਆ। ਇੱਥੋਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਕਿਸ ਤਰ੍ਹਾਂ ਇਹਨਾਂ ਨੇ ਅੱਜ ਇੱਕ ਪਾਸੇ ਮੀਟਿੰਗ ਚੱਲ ਰਹੀ ਆ, ਦੂਜੇ ਪਾਸੇ ਫੋਰਸਾਂ ਵਧਾਈਆਂ, ਆਮ ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਜੋ ਅੱਜ ਲੋਕਤੰਤਰ ਦਾ ਸੰਵਿਧਾਨ ਵਿੱਚ ਜੋ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨ ਦਾ ਅਧਿਕਾਰ ਦਿੱਤਾ, ਜਿਨ੍ਹਾਂ ਦੀ ਇਹ ਦਫ਼ਤਰਾਂ ਦੇ ਵਿੱਚ ਫੋਟੋ ਲਾਉਂਦੇ ਨੇ, ਜੋ ਭਗਤ ਸਿੰਘ ਦੀ, ਜੋ ਪਰਸੋਂ ਨੂੰ ਚੌਥ ਨੂੰ ਤੇਈ ਤਰੀਕ ਨੂੰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਵੀ ਆ, ਇੱਥੋਂ ਇਹ ਸਾਫ਼ ਝਲਕਦਾ ਕਿ ਉਹਨਾਂ ਸ਼ਹੀਦਾਂ ਦੀ ਸੋਚ ਤੋਂ ਕਿੰਨਾ ਹਟ ਕੇ ਇਹ ਲੋਕ ਕੰਮ ਕਰ ਰਹੇ ਨੇ। ਤੇ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨੇ ਦੀ ਆਵਾਜ਼ ਬੁਲੰਦ ਕਰਨ ਦਾ ਭਾਰਤ ਵਾਸੀਆਂ ਨੂੰ ਜਾਂ ਆਮ ਗਰੀਬ ਲੋਕਾਂ ਨੂੰ ਹਾਰਾ ਨਾਰਾ ਮਾਰਨ ਦਾ ਅਧਿਕਾਰ ਦਿੱਤਾ, ਅੱਜ ਇਸ ਇਹ ਇਹ ਸਰਕਾਰਾਂ ਕਿੱਦਾਂ ਕੁਚਲਦੀਆਂ ਆ ਉਹਨਾਂ ਇਨਸਾਨਾਂ ਨੂੰ। ਸੋ ਦੁਆਬਾ ਕਿਸਾਨ ਯੂਨੀਅਨ ਪੰਜਾਬ ਤੇ ਸਮੂਹ ਐਸਕੇਐਮ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਆ ਤੇ ਇਸ ਦਾ ਜਵਾਬ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਮੇਂ 'ਚ ਦਿੱਤਾ ਜਾਊਗਾ। ਧੰਨਵਾਦ।